ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਉਦਸਿਚਉਦਹਲੋਕਮਝਾਰਿ, ਰੋਮ ਰੋਮ ਮਹਿ ਬਸੇ ਮੁਰਾਰ। ਸਤ ਸੰਤੋਖ ਧਰੋ ਧਿਆਨ, ਕਥਨੀ ਕਥੀਐ ਬ੍ਰਹਮ ਗਿਆਨ। ਗੁਰੂ ਪਿਆਰਿਓ, ਇਹ ਉਪਦੇਸ਼ ਭਗਤ ਕਬੀਰ ਜੀ ਦਾ, ਜੋ ਮੱਸਿਆ ਤੋਂ ਬਾਅਦ 14ਵਾਂ ਦਿਨ ਆਉਂਦਾ ਹੈ, ਉਸ ਨੂੰ ਚੌਦਸ ਕਹਿੰਦੇ ਨੇ। ਭਗਤ ਜੀ ਕਹਿੰਦੇ ਨੇ ਕਿ ਪਿਆਰਿਓ, ਜੋ ਇਹ ਦਿਨ 14ਵਾਂ ਹੈ, ਇਸ ਦੇ ਦੁਆਰਾ ਜਾਣਨਾ ਕਰੋ ਕਿ ਉਹ ਪਰਮਾਤਮਾ ਹਰੇਕ ਲੋਕ ਦੇ ਵਿੱਚ ਹੈ। ਜਿਵੇਂ ਕਿ ਲੋਕ ਕਈ 14 ਮੰਨਦੇ ਨੇ, ਤੇ ਭਗਤ ਜੀ ਕਹਿੰਦੇ ਕਿ ਜਿਸ ਦੇ ਮਨ ਵਿੱਚ ਪਰਮਾਤਮਾ ਵਸ ਗਿਆ ਰੋਮ ਰੋਮ ਦੇ ਵਿੱਚ, ਉਹਨੂੰ ਇਸ ਗੱਲ ਦਾ ਪਤਾ ਲੱਗ ਗਿਆ, ਉਹਨੇ ਸਤ ਸੰਤੋਖ ਰੱਖ ਕੇ ਤੇ ਉਹਦਾ ਧਿਆਨ ਕੀਤਾ ਹੈ, ਤੇ ਉਸਨੇ ਆਪਣੀ ਕਥੀ ਜ਼ਬਾਨ ਤੋਂ ਪਰਮਾਤਮਾ ਦਾ ਨਾਮ ਲੈ ਕੇ ਬ੍ਰਹਮ ਗਿਆਨ ਪ੍ਰਾਪਤ ਕੀਤਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।